ਅਮਰੀਕੀ ਸਰਕਾਰ ਦੇ ਵੱਲੋਂ ਲਗਾਤਾਰ ਭਾਰਤੀਆਂ ਦੇ ਖਿਲਾਫ ਸਖਤ ਰਵੱਈਆ ਅਪਣਾਉਂਦੇ ਹੋਏ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਔਰ ਅੱਜ ਦੂਸਰਾ ਜਹਾਜ਼ ਜਿਹੜਾ ਅੰਮ੍ਰਿਤਸਰ ਹਵਾਈ ਅੱਡੇ ਦੇ ਦੱਸਿਆ ਜਾ ਰਿਹਾ ਹੈ ਕੁਝ ਸਮੇਂ ਬਾਅਦ ਹੀ ਉੱਥੇ ਲੈਂਡ ਕਰੇਗਾ ਔਰ ਡਿਪੋਰਟ ਕੀਤੇ ਜਿਹੜੇ ਭਾਰਤੀਆਂ ਦੇ ਵਿੱਚੋਂ ਬਹੁਤ ਸਾਰੇ ਪੰਜਾਬੀ ਵੀ ਨੇ ਔਰ ਉਹਨਾਂ ਦੇ ਵਿੱਚੋਂ ਹੀ ਅੱਜ ਕਪੂਰਥਲਾ ਦਾ ਰਹਿਣ ਵਾਲਾ ਇੱਕ ਸਾਹਿਲਪ੍ਰੀਤ, ਕਪੂਰਥਲਾ ਦਾ ਤਰਬੈਬਲ ਬਹਾਦਰ ਪਿੰਡ ਹੈ। ਇਸ ਤੋਂ ਪਹਿਲਾਂ ਵੀ ਇਸੇ ਹੀ ਪਿੰਡ ਦਾ ਨੌਜਵਾਨ ਡਿਪੋਰਟ ਹੋ ਕੇ ਆਇਆ ਸੀ ਔਰ ਹੁਣ ਸਾਹਿਲਪ੍ਰੀਤ ਵੀ ਡਿਪੋਰਟ ਹੋ ਕੇ ਇੱਥੇ ਕੁਝ ਸਮੇਂ ਤੱਕ ਹੀ ਆਪਣੇ ਪਰਿਵਾਰ ਕੋਲ ਪਹੁੰਚ ਜਾਵੇਗਾ। ਪਰ ਉਸ ਤੋਂ ਪਹਿਲਾਂ ਜਿਹੜੀ ਤਸਵੀਰ ਹੈ, ਇਹ ਸਾਹਿਲਪ੍ਰੀਤ ਦਾ ਘਰ ਹੈ ਔਰ ਸਾਹਿਲਪ੍ਰੀਤ ਦੇ ਜਿਹੜੇ ਉਹ ਮਾਪੇ ਨੇ, ਦਾਦਾ ਜੀ ਨੇ, ਮੇਰੇ ਨਾਲ ਇਸ ਵਕਤ ਮੌਜੂਦ ਨੇ। ਉਹ ਦਾਦਾ ਜੀ ਤੋਂ ਜਾਣਕਾਰੀ ਹਾਸਲ ਕਰਦਾ। ਦਾਦਾ ਜੀ, ਸਭ ਤੋਂ ਪਹਿਲਾਂ ਤਾਂ ਬੇਹੱਦ ਦੁਖਦ ਹੈ ਕਿ ਸਾਹਿਲਪ੍ਰੀਤ ਜਿਹੜੀਆਂ ਪ੍ਰਸਥਿਤੀਆਂ ਦੇ ਵਿੱਚ ਤੁਸੀਂ ਭੇਜਿਆ ਸੀਗਾ, ਤੁਸੀਂ ਜਿਵੇਂ ਦੱਸਿਆ ਕਿ ਲੱਖਾਂ ਰੁਪਇਆਂ ਦਾ ਜਿਹੜਾ ਕਰਜ਼ ਲੈ ਕੇ ਸਾਹਿਲਪ੍ਰੀਤ ਨੂੰ ਭੇਜਿਆ ਔਰ ਇਸ ਘੜੀ ਦੇ ਵਿੱਚ ਬੜੀ ਮੁਸ਼ਕਲ ਘੜੀ ਹੈ ਔਰ ਅੱਜ ਸਾਹਿਲਪ੍ਰੀਤ ਵੀ ਤੁਹਾਡੇ ਕੋਲ ਪਹੁੰਚ ਰਿਹਾ, ਕੀ ਕਹਿਣਾ ਇਸ ਨੂੰ?
ਹਾਂਜੀ, ਭੇਜਿਆ ਵਾ। ਮੁਸ਼ਕਲ। ਹਾਂਜੀ ਹਾਂਜੀ। ਕਹਿਣਾ ਕਿ ਚਲੋ ਜੇ ਅਸੀਂ ਤਾਂ ਕਹਿੰਦੇ ਵੀ ਜੇ ਸਹੀ ਸਲਾਮਤ ਸਾਡੇ ਕੋਲ ਅੱਪੜ ਜਾਵੇ, ਚੱਲ ਇੰਨੀ ਬੜੀ ਆ, ਚੱਲ ਬਹੁਤ ਆ। ਚਲੋ ਜਿਹੜਾ ਅਸੀਂ ਕਰਜ਼ਾ ਤੇ ਲਿਆ ਵਾ, ਵੇਖੀ ਜੇ ਵਿੱਚ ਤਾਂ ਕਿਵੇਂ ਹੋਊਗਾ ਸਾਡੇ ਕੋਲ, ਯਾਨੀ ਸਾਡਾ ਪੁੱਤ ਅੱਪੜ ਜਾਵੇ।
ਭਾਵੁਕ ਹੋਣਾ ਸੁਭਾਵਿਕ ਜਿਹੀ ਗੱਲ ਹੈ ਕਿਉਂਕਿ ਬਹੁਤ ਲੱਖਾਂ ਰੁਪਇਆਂ ਦਾ ਕਰਜ਼ ਲੈ ਕੇ ਤੁਸੀਂ ਸਾਹਿਲ ਨੂੰ ਭੇਜਿਆ, ਕਿਉਂਕਿ ਦੇਖਿਆ ਜਾਵੇ ਬਹੁਤ ਸਾਰੇ ਨੌਜਵਾਨ ਜਿਹੜੇ ਲਗਾਤਾਰ ਡਿਪੋਰਟ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚ ਸਾਹਿਲਪ੍ਰੀਤ ਵੀ ਖੁਦ ਹੈ।
ਹਾਂਜੀ ਹਾਂਜੀ।
ਔਰ ਇਸ ਡੈਪੋਟੇਸ਼ਨ ਦਾ ਜਿਹੜਾ ਉਹ ਕਾਰਨ ਕੀ ਸਮਝਦੇ ਹੋ? ਕਿਤੇ ਨਾ ਕਿਤੇ ਸਰਕਾਰ ਨੂੰ ਜ਼ਿੰਮੇਵਾਰ ਸਮਝਦੇ ਹੋ ਕਿ ਅਮਰੀਕੀ ਸਰਕਾਰ ਨੂੰ ਜ਼ਿੰਮੇਵਾਰ ਸਮਝਦੇ ਹੋ, ਕੀ ਕਾਰਨ ਸਮਝਦੇ ਹੋ?
ਇਹਦੇ ਹੁਣ ਦੇਖੋ ਜੀ, ਇਹ ਸਰਕਾਰਾਂ ਸਾਰੀਆਂ ਨੇ, ਇਹਨਾਂ ਰਲ ਕੇ ਹੀ ਕੰਮ ਕੀਤਾ ਇਹ ਸਾਰਾ, ਰਲ ਕੇ ਹੀ ਕੀਤਾ ਵਾ, ਰਲ ਕੇ ਤੋਂ ਬਗੈਰ ਕੋਈ ਕੰਮ ਹੋਇਆ ਨਹੀਂ। ਇਹਨਾਂ ਨੇ ਆਖਿਆ ਲੈ ਵੀ ਜਿਹਨੇ ਜੇ ਬੱਚੇ ਬਾਹਰ ਬਾਹਰ ਸਾਨੂੰ ਵਾਪਸ ਭੇਜ ਦਿਓ, ਅਸੀਂ ਆਪੇ ਝੱਲ ਲਾਂਗੇ। ਉਹਨਾਂ ਨੇ ਰਿਪੋਰਟ ਕਰ ਦਿੱਤੇ।
ਕਿੰਨਾ ਕੁ ਸਮਾਂ ਪਹਿਲਾਂ ਭੇਜਿਆ ਸੀਗਾ ਤੁਸੀਂ ਸਾਹਿਲ ਨੂੰ?
ਇਹ 2 2.5 2 ਮਹੀਨੇ ਹੋਏ, ਡੇਢ ਮਹੀਨਾ ਹੀ ਹੋ ਗਿਆ ਵਾ, ਡੇਢ ਮਹੀਨਾ।
ਡੇਢ ਮਹੀਨਾ ਹੋ ਚੁੱਕਾ।
ਹਾਂਜੀ ਹਾਂਜੀ।
ਤੇ ਆਖਰੀ ਵਾਰ ਕਦੋਂ ਫਿਰ ਗੱਲ ਹੋਈ?
ਜਦੋਂ ਕੰਧ ਟੱਪਣ ਲੱਗੇ ਉਦੋਂ ਬਾਅਦ ਨਹੀਂ ਹੋਈ।
ਸਾਹਿਲਪ੍ਰੀਤ ਦੇ ਦਾਦੀ ਨੇ, ਦਾਦੀ ਜੀ ਕੀ, ਮਾਤਾ ਜੀ ਕੀ, ਮਾਤਾ ਜੀ ਕੀ ਕਹਿਣਾ ਹੈ ਤੁਹਾਡਾ?
ਮੈਂ ਵੀਰੇ ਕੁਝ ਨਹੀਂ ਕਹਿ ਸਕਦੀ, ਮੇਰੇ ਮੂੰਹੋਂ ਗੱਲ ਨਹੀਂ ਕੋਈ ਨਿਕਲਦੀ। ਜਾਏ ਸਰਕਾਰਾਂ ਨੇ ਇਹ ਕੰਮ ਕਰਨੇ ਸਨ ਪਹਿਲਾਂ ਬੱਚਿਆਂ ਨੂੰ ਕਹਿੰਦੀਆਂ ਕਿ ਉਹ ਇਸ ਤਰ੍ਹਾਂ ਕੇ ਕੰਮ ਕਰਨੇ ਚੋਣ ਗਰੀਬਾਂ ਘਰਾਂ ਤੋਂ ਤੇ ਰੱਖ ਲੈਣੇ ਸੌਖੇ। ਮੈਂ ਜਦੋਂ ਬੱਚਿਆਂ ਨੂੰ ਇੱਧਰ ਇੱਧਰ ਮਾਵਾਂ ਕੋਲ ਕੱਲ ਕੇ ਮਾਵਾਂ ਮੋੜ ਕੇ ਆਉਂਦੀਆਂ ਦੇਖ ਨਹੀਂ ਸਕਦੀਆਂ। ਕਿਹੜੇ ਹਾਲਾਤਾਂ ਨਾਲ ਬੱਚਿਆਂ ਨੂੰ ਵਾਪਸ ਭੇਜਦੇ ਨੂੰ 20-22 ਦਿਨ ਹੋ ਗਏ ਬੱਚਿਆਂ ਨਾਲ ਗੱਲ ਨਹੀਂ ਹੋਈ।
ਹੂੰ
ਜਦੋਂ ਬਾਅਦ ਸੁਣ ਲਈ ਤੇ ਇਹੋ ਜਿਹੇ ਹਾਲਾਤ ਮੁੜ ਕੇ ਮਾਪੇ ਨੇ ਕੀ ਉੱਠ ਕੇ ਬੱਚੇ ਦੀ ਵੀ ਕੀ ਬੀਤਦੀ ਆ ਮੁੜ ਕੇ ਆਣ ਕੇ ਜਦੋਂ ਬੱਚੇ ਵਾਪਸ ਆ ਜਾਂਦੇ। ਭਾਜੀ ਜਦੋਂ ਗਰੀਬਾਂ ਘਰੋਂ ਤੋਂ ਪੈਸੇ ਚੱਕ ਚੱਕ ਇਕੱਠੇ ਕਰਕੇ ਉਹਨੂੰ ਕੱਲੀ ਦੇ ਚਲਾ ਕਹੀਦਾ ਚਲੋ ਬੱਚੇ ਜਾਂਦੇ ਆ, ਚਲੋ ਕੁਝ ਬਣ ਜੂ ਗਰੀਬਾਂ ਘਰਾਂ ਦਾ।
ਹੂੰ
ਜਾਂ ਪਹਿਲੇ ਬੱਚਿਆਂ ਨੂੰ ਉੱਧਰ ਕੰਮ ਕਾਰੋਬਾਰ ਦੇਣ ਹੀ ਨਾ, ਸੱਦਣ ਹੀ ਨਾ, ਮੁਲਕ ਸਾਰੇ ਏਕਾ ਕਰ ਲੈਣੇ, ਪੰਜਾਬੀ ਸੱਦਣੇ ਹੀ ਨਹੀਂ, ਇੱਧਰੋਂ ਸੱਦ ਕੇ ਮੁੜ ਕੇ ਕਿਹੜੇ ਹਾਲਾਤਾਂ 'ਚ ਵਾਪਸ ਕਰਦੇ।
ਦੇਖੋ, ਲਗਾਤਾਰ ਜਿਹੜਾ ਹੈ ਕਿ ਸਿਆਸਤ ਭਖੀ ਹੋਈ ਹੈ, ਜ਼ਿੰਮੇਵਾਰ ਮੰਨਦੇ ਹੋ ਆਖਰ ਕਿਸ ਨੂੰ, ਕਿਹੜਾ ਜ਼ਿੰਮੇਵਾਰ ਹੈ ਇਸ ਦਾ ਅਗਰ ਡੈਪੂਟੇਸ਼ਨ ਹੋ ਰਹੀ
ਭਾਈ ਜ਼ਿੰਮੇਵਾਰ ਸਾਰੀ ਦੁਨੀਆ, ਇਹ ਸਰਕਾਰਾਂ ਰਲ ਕੇ ਹੀ ਸਾਰੇ ਕੰਮ ਕਰਦੀਆਂ। ਇਹ ਕਿਸੇ ਨੂੰ ਕੀ ਜ਼ਿੰਮੇਵਾਰ? ਸਾਰੀ ਦੁਨੀਆ ਦੀ ਤੱਕ ਕਹਿੰਦੇ ਜੇ ਉਹ ਟਰੰਪ ਜੀ ਇਹ ਕੰਮ ਨਾ ਕਰੇ, ਜੇ ਪਹਿਲੇ ਚੱਲ ਜਿਹੜੇ ਬੱਚੇ ਲੰਘ ਗਏ ਤੇ ਹੱਥ ਜੋੜਦੇ, ਚਲੋ ਉਹਨਾਂ ਨੂੰ ਉੱਥੇ ਨਿਕਾਲ ਗਾਂਹ ਬੰਦ ਕਰ ਲੈਂਦਾ ਸੀ। ਤੇ ਇਹ ਗੱਲ ਕਹਿੰਦੇ ਥੋੜੀ ਬੜੀ ਚਲੋ ਬੱਚਿਆਂ ਦੀ ਸੋਚ ਹੀ ਸੋਚ ਕਰ ਲੈਂਦਾ, ਮਾੜੀ ਮੋਟੀ ਤਰਸ ਹੀ ਕਰ ਲੈਂਦਾ। ਚਲੋ ਕਿਤੇ ਜਿਹੜੇ ਲੰਘੇ ਸੀ ਗਾਂਹ ਭੇਜ ਚੱਕ ਦੇਣੀ, ਭਾਵੇਂ ਨਾ ਲੰਘਣ ਦਿੰਦਾ। ਚਲੋ ਜਿੱਦਾਂ ਹੈਗਾ ਸੀ, ਜਿਹੜੇ ਲੰਘ ਗਏ ਸੀ ਉਹਨਾਂ ਨੇ ਬਾਕੀ ਚਲੋ ਤਾਂ ਮੁਸੀਬਤਾਂ ਦਿੰਦਾ, ਜਾਂ ਮਰਜ਼ੀ ਪਿਛਲਿਆਂ ਨੂੰ ਕਹਿੰਦਾ ਭਾਈ ਨਾ ਲੰਘੋ, ਜਿਹੜੇ ਲੰਘੇ ਸੀ ਉਹਨਾਂ ਨੂੰ ਮੁਸੀਬਤਾਂ ਨਾ ਦਿੰਦਾ ਵੀ ਘਰਾਂ ਤੋਂ ਬੱਚੇ ਪੈਸੇ ਲਾ ਕੇ ਆਏ, ਮਾਵਾਂ ਨੇ ਕਿੱਦਾਂ ਪੁੱਤ ਘੱਲੇ ਘਰਾਂ ਤੋਂ।
ਹੈ?
ਉਹ ਵੀ
ਤੁਹਾਨੂੰ ਲੱਗਦਾ ਹੈ ਕਿ ਕਿਸੇ ਤਰ੍ਹਾਂ ਦੀ ਅਨਾਉਂਸਮੈਂਟ ਪਹਿਲਾਂ ਹੋ ਜਾਣੀ ਚਾਹੀਦੀ ਸੀਗੀ ਕਿ ਜਿਹੜੇ ਰਾਹਾਂ ਦੇ ਵਿੱਚ ਨੇ ਉਹ ਪਹਿਲਾਂ ਲੰਘਾ ਦੇਣੇ ਚਾਹੀਦੇ ਜਾਂ ਰਿਲੀਜ਼ ਕਰ ਦੇਣੇ ਚਾਹੀਦੇ ਸੀਗੇ?
ਜੀ ਸਾਰੇ ਹੀ ਤੇ ਇਹ ਚਾਹੁੰਦੇ ਜਿਹੜੇ ਗਏ ਸੀ ਚਲੋ ਉਹਨਾਂ ਨੂੰ ਵੀ ਉੱਥੇ ਕੱਢ ਦਿੰਦਾ। ਚਲੋ ਰੱਬ ਤਰਸੀ ਕਹਿੰਦਾ ਵੀ ਬੱਚਿਆਂ ਵਾਲਾ ਵਾ ਟਰੰਪ, ਕਿਹੜਾ ਵਾ ਵੀ ਬੱਚਿਆਂ ਵਾਲਾ ਪਰਿਵਾਰ ਵਾਲਾ।
ਮਾਤਾ ਜੀ, ਇੱਕ ਇਹ ਵੀ ਗੱਲ ਆਉਂਦੀ ਹੈ ਨਾ ਕਿ ਕਹਿੰਦੇ ਨੇ ਕਿ ਪ੍ਰਵਾਸ ਹਰ ਇੱਕ ਦਾ ਜਿਹੜਾ ਅਧਿਕਾਰ ਹੁੰਦਾ ਹੈ, ਪ੍ਰਵਾਸ ਨੂੰ ਰੋਕਿਆ ਨਹੀਂ ਜਾ ਸਕਦਾ, ਪਰ ਇੱਥੇ ਪ੍ਰਵਾਸ ਤੇ ਰੋਕ ਪੂਰੀ ਤਰ੍ਹਾਂ ਦੇ ਨਾਲ ਲਗਾ ਦਿੱਤੀ ਗਈ ਹੈ ਔਰ ਬੱਚਾ ਤੁਹਾਡਾ ਜਿਹੜਾ ਉਹ ਅੱਜ ਜਾਂ ਕੱਲ ਸਵੇਰ ਤੱਕ ਤੁਹਾਡੇ ਕੋਲ ਇੱਥੇ ਹੋਵੇਗਾ।
ਹੱਥ ਜੋੜਦੇ ਚਲੋ ਵੀਰੇ, ਜੋ ਕੁਛ ਹੈਗਾ ਪ੍ਰਮਾਤਮਾ ਬੱਚਾ ਸਹੀ ਸਲਾਮਤ ਸਾਡੇ ਘਰੇ ਆ ਜਾਏ। ਜੋ ਸਾਨੂੰ ਸਰਕਾਰ ਜੇ ਦੇ ਦੂਗੀ ਤਾਂ ਵੀ ਠੀਕ ਆ, ਨਾ ਦੇ ਦੂਗੀ ਤਾਂ ਵੀ ਠੀਕ ਆ। ਜਿੱਦਾਂ ਜੇ ਦੇ ਸਕੂਗੀ ਤਾਂ ਉਹਨਾਂ ਦੀ ਬੜੀ ਇਮਾਨਦਾਰੀ ਆ।
ਪਰਿਵਾਰ ਦੇਖੋ, ਲਾਜ਼ਮੀ ਜਿਹੀ ਗੱਲ ਹੈ ਕਿ ਜਦੋਂ ਸਥਿਤੀ ਇਹੋ ਜਿਹੀ ਹੋਵੇ ਤਾਂ ਗਮਗੀਨ ਮਾਹੌਲ ਬਣ ਹੀ ਜਾਂਦਾ ਹੈ ਔਰ ਕਿਤੇ ਨਾ ਕਿਤੇ ਪਰਿਵਾਰ ਦੇ ਵੱਲੋਂ ਵੀ ਸਰਕਾਰ ਦੇ ਕੋਲੋਂ ਅਪੀਲ ਕੀਤੀ ਜਾ ਰਹੀ ਹੈ, ਪਰਿਵਾਰ ਨੂੰ ਵੀ ਕਿਤੇ ਨਾ ਕਿਤੇ ਆਸ ਹੈ ਕਿ ਉਹਨਾਂ ਦਾ ਬੱਚਾ ਜਿਹੜਾ ਘਰ ਸਹੀ ਸਲਾਮਤ ਪਹੁੰਚ ਜਾਵੇ ਔਰ ਸਰਕਾਰ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਜਿਹੜੀ ਹੈ ਪੂਰਨ ਤਰੀਕੇ ਦੇ ਨਾਲ ਜਿਹੜੀ ਉਹ ਮਦਦ ਕੀਤੀ ਜਾਵੇ ਤਾਂ ਜੋ 40 ਲੱਖ ਰੁਪਏ ਦਾ ਜਿਹੜਾ ਕਰਜ਼ ਉਹਨਾਂ ਨੇ ਲੈ ਕੇ ਆਪਣੇ ਬੱਚੇ ਨੂੰ ਵਿਦੇਸ਼ ਭੇਜਣ ਦਾ ਜਿਹੜਾ ਸੁਪਨਾ ਬੁਣਿਆ ਸੀ ਉਹ ਚੱਕਣਾ ਹੁਣ ਚੂਰ ਹੋ ਚੁੱਕਿਆ, ਪੂਰੀ ਤਰ੍ਹਾਂ ਦੇ ਨਾਲ ਜਿਹੜੀ ਉਮੀਦ ਉਹਨਾਂ ਦੀ ਟੁੱਟ ਚੁੱਕੀ ਹੈ। ਪਰ ਇੱਥੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਉਹਨਾਂ ਬੱਚਿਆਂ ਦੀ ਜਿਨ੍ਹਾਂ ਦੇ ਡੈਪੂਟੇਸ਼ਨ ਦਾ ਟੈਗ ਲੱਗ ਚੁੱਕਿਆ ਹੈ ਔਰ ਡਿਪੋਰਟ ਹੋ ਚੁੱਕੇ ਨੇ, ਅਮਰੀਕਾ ਸਰਕਾਰ ਵੱਲੋਂ ਜਿਹੜਾ ਸਖਤ ਰਵੱਈਆ ਅਪਣਾਇਆ ਗਿਆ ਹੈ ਔਰ ਕਿਤੇ ਨਾ ਕਿਤੇ ਇੱਥੋਂ ਦੀ ਸਰਕਾਰ ਨੂੰ ਵੱਡੀ ਰਾਹਤ ਦੇਣੀ ਚਾਹੀਦੀ ਹੈ ਉਹਨਾਂ ਨੌਜਵਾਨਾਂ ਦੇ ਲਈ। ਸੋ ਸਾਡੀ ਵੀ ਇਹੀ ਅਪੀਲ ਹੈ ਸਰਕਾਰਾਂ ਨੂੰ ਕਿ ਵੱਧ ਤੋਂ ਵੱਧ ਜਿਹੜੀ ਬੱਚਿਆਂ ਦੀ ਜਿਹੜੀ ਉਹ ਮਦਦ ਕੀਤੀ ਜਾਵੇ ਔਰ ਉਹਨਾਂ ਨੂੰ ਰਾਹਤ ਪ੍ਰਦਾਨ ਕੀਤੀ ਜਾਵੇ। ਕੈਮਰਾ ਪਰਸਨ ਵਰੁਣ ਸ਼ਰਮਾ ਦੇ ਨਾਲ ਚੰਦਰ ਮੜੀਆ, ਜ਼ੀ ਮੀਡੀਆ, ਕਪੂਰਥਲਾ।